ਭਜੀ ਕੀ ਹੋਇਆ ਤੁਹਾਡੇ ਨਾਲ ਅੱਜ ਇਹਨਾਂ ਨੇ ਬਹੁਤ ਮਾਰਿਆ ਰਤਨ ਡੇਰੀ ਵਾਲਿਆਂ ਨੇ ਮੇਰੇ ਪਰਿਵਾਰ 8-10 ਕਿੰਨੇ ਬੁਲਾਏ ਨੇ ਛੋਟੀ ਜਿਹੀ ਗੱਲ ਆਰਗੂਮੈਂਟ ਸੀ ਕੁਝ ਵੀ ਨਹੀਂ ਸੀਗਾ ਸਾਡੇ ਬੰਦੇ ਆ ਇਹਨਾਂ ਨੇ ਸਾਡੇ ਭਰਾ ਵਗੈਰਾ ਆਏ ਇਹਨਾਂ ਨੇ ਕਿਹਾ ਤਾਂ ਜੀ ਭੇਜ ਦਿਓ ਕੋਈ ਅਸੀਂ ਲੜਾਈ ਨਹੀਂ ਹੈਗੀ ਬਾਅਦ ਚ 10 ਬੰਦੇ ਨੇ ਚੁੱਕ ਕੇ ਹਮਲਾ ਕੀਤਾ ਇਹਨਾਂ ਦੇ ਘਰ ਕੈਮਰੇ ਲੱਗੇ ਨੇ ਰਿਕਾਰਡਿੰਗ ਦੇਖ ਲਓ ਇਹਦਾ ਇਹਦਾ ਮੇਰੀ ਵਾਈਫ ਦਾ ਭਰਾ ਆ ਉਹ ਉਹ ਨਿੰਮ ਸਾਹਿਬ ਹੈਗਾ ਉਹਨਾਂ ਨੇ ਉਹਨਾਂ ਨੇ ਐਸੀ ਕਰਪਾਹ ਕਰੀ ਹੋਈ ਸੀ ਕਿ ਉਹਨਾਂ ਨੇ ਕੇਸ ਕੱਢ ਕੇ ਕੇਸ ਬਾਲਾ ਨੂੰ ਮਾਰਿਆ ਰਿਕਾਰਡਿੰਗ ਹੈਗੀ ਸਾਡੇ ਕੋ ਇਹਨਾਂ ਨੇ ਉਹ ਸਿਰਫ ਆੜਦਾ ਹੈ ਇਹ ਦੇਖੋ ਮੇਰੀ ਵਾਈਫ ਦਾ ਸਿਰਫ ਆੜਦਾ ਹੈ ਮੇਰੀ ਵਾਈਫ ਨੇ ਭਾੜਾ ਮੇਰੇ ਕੱਪੜੇ ਫਾੜੇ ਨੇ ਇਹਨਾਂ ਨੇ ਇਹ ਬਤਮੀ ਜੀ ਕੀਤੀ ਹੈ ਹੱਥ ਪਾਇਆ ਹੈ ਇਹਨਾਂ ਨੇ ਇਹਨਾਂ ਨੇ ਖਿੱਚਤਾਨੀ ਕੀਤੀ ਹੈ ਉਸ ਤੋਂ ਬਾਅਦ ਵੀ ਪੁਲਿਸ ਦੇ ਸਾਹਮਣੇ ਵੀ ਦੀਦੀ ਪੁਲਿਸ ਦੇ ਸਾਹਮਣੇ ਵੀ ਇੰਨੀ ਗੱਲ ਕਹਿ ਰਹੇ ਨੇ ਕਿ ਤੁਹਾਡੇ ਬੱਚਾ ਨੂੰ ਮਾਰ ਦੇਵਾਂਗੇ ਇਹ ਕਰਦਾਂਗੇ ਮੇਰੇ ਬੱਚਾ ਮੇਰੇ ਬੱਚੇ ਛਲੇ ਬੱਚੇ ਨੂੰ 17 ਸਾਲ ਦੇ ਬੱਚੇ ਨੂੰ ਨਾਬਾਲਗ ਬੱਚੇ ਨੇ 10 ਬੰਦੇ ਨੇ ਘੇਰਿਆ ਕਿੰਨੇ ਵਜੇ ਦਾ ਮਾਮਲਾ ਹੈ ਕਿੱਥੇ ਦਾ ਮਾਮਲਾ ਹੈ ਪੂਨੇ ਦਾ ਮਾਮਲਾ ਐਫ 157 ਮਾਨਸਰ ਗਾਰਡਨ ਐਫ 157 ਮਾਨਸਰ ਗਾਰਡਨ ਆਪ ਗੰਦੀ ਸੰਗਤ ਹੈ ਗਿਆ ਕੋਈ ਆਪਸੀ ਰੰਜਿਸ਼ ਹੈ ਤੁਹਾਡੀ ਕੋਈ ਰੰਜਿਸ਼ ਨਹੀਂ ਦੀਦੀ ਇਹ ਇਹ ਜਾਦੂ ਟੋਨੇ ਕਰਦੇ ਨੇ ਦੀਆ ਜਲਾਉਂਦੇ ਨੇ ਹੁਣ ਉਹਨਾਂ ਨੇ ਫਲੋਰ ਲਿਆ ਇਹ ਜਾਦੂ ਟੋਨਾ ਚਲਾਉਂਦੇ ਦੀਆ ਜਲਾਉਂਦੇ ਨੇ ਕੋਈ ਕੋਈ ਤੁਮ ਮੰਨਾ ਕੀਤਾ ਕਿ ਇਹ ਨਾ ਕਰੋ ਤੁਸੀਂ ਔਰ ਪੂਰੀ ਗਲੀ ਗਵਾ ਹੈ ਜੀ ਇਸ ਗੱਲ ਦੀ ਇੱਕ ਇੱਕ ਬੰਦਾ ਗਵਾ ਹੈਗਾ ਕਿ ਕੀ ਗਲਤ ਹੋਇਆ ਉਸ ਕੀ ਸਹੀ ਹੋਇਆ